ਜੇ ਤੁਹਾਨੂੰ ਪ੍ਰੋਬਲਮ ਆ, ਜਿਵੇਂ ਕਿਸੇ ਦੀ ਫਲੋਪੀਅਨ ਟਿਊਬਸ ਬੰਦ ਆ, ਕਿਸੇ ਦੇ ਸ਼ੁਕਰਾਣੂ ਨਹੀਂ ਬਣਦੇ, ਜਾਂ ਗਰਭ ਇੱਕ ਵਾਰੀ ਹੋ ਜਾਂਦਾ ਉਦੋਂ ਬਾਅਦ ਮਿਸਕੈਰੇਜ ਹੋ ਜਾਂਦਾ। ਕਈ ਤਰ੍ਹਾਂ ਦੀਆਂ ਇਹ ਗੱਲਾਂ ਸਾਹਮਣੇ ਆ ਰਹੀਆਂ ਨੇ ਸਮਾਜਿਕ ਤੌਰ ਤੇ। ਨਿਸੰਤਾਨ ਦੰਪਤੀ ਜਿਨ੍ਹਾਂ ਦੇ ਘਰ ਦੇ ਵਿੱਚ ਸ਼ਾਦੀ ਹੋਈ ਨੂੰ ਦਸ ਸਾਲ ਹੋ ਗਏ, ਪੰਜ ਸਾਲ ਹੋ ਗਏ, ਕਿਸੇ ਦੇ ਪੰਦਰਾਂ ਸਾਲ ਹੋ ਗਏ, ਘਰ ਦੇ ਵਿੱਚ ਸੰਤਾਨ ਹੈ ਨਹੀਂ, ਬੱਚਾ ਨਹੀਂ ਹੋ ਰਿਹਾ। ਇਹ ਇੱਕ ਵੱਡੀ ਪ੍ਰੋਬਲਮ ਆ ਅੱਜ ਕੱਲ੍ਹ। ਇਹਦਾ ਕਾਰਨ ਕੀ ਆ? ਕਈ ਤਾਂ ਮੁੰਡੇ ਅੱਜ ਕੱਲ੍ਹ ਨਸ਼ੇ ਨੁਸ਼ੇ ਕਰਦੇ ਆ, ਉਹਦੇ ਕਰਕੇ ਵੀ ਸਪਰਮ ਜਿਹੜਾ ਸੁੱਕ ਜਾਂਦਾ। ਜਿਵੇਂ ਚਿੱਟੇ ਦਾ ਨਸ਼ਾ ਤਾਂ ਸਪਰਮ ਨੂੰ ਜਮਾਂ ਹੀ ਖਤਮ ਕਰ ਦਿੰਦਾ। ਪਰਮਾਤਮਾ ਦੇ ਖਜ਼ਾਨੇ 'ਚ ਜੜੀਆਂ ਬੂਟੀਆਂ ਇੰਨੀਆਂ ਨੇ, ਉਹਨਾਂ ਨੂੰ ਕਲੈਕਟ ਕਰਨਾ ਔਰ ਕਲੈਕਟ ਕਰਕੇ ਤੁਹਾਡੇ ਤੱਕ ਦੇਣਾ ਔਰ ਫਿਰ ਉਹਦਾ ਰਿਜ਼ਲਟ ਲੈਣ ਵਾਸਤੇ ਗੁਰੂ ਮਹਾਰਾਜ ਅੱਗੇ ਹੱਥ ਜੋੜ ਕੇ ਬੈਠੇ ਰਹਿਣਾ ਵੀ ਹੇ ਬਾਬਾ ਜੀ, ਇਹਨਾਂ ਦੇ ਘਰ 'ਚ ਵੀ ਖੁਸ਼ੀ ਲੈ ਕੇ ਆਓ।
ਗੱਲ ਬਾਂਝਪਨ ਦੀ ਕਰਾਂਗੇ, ਇਨਫਰਟੀਲਿਟੀ ਦੀ ਕਰਾਂਗੇ। ਸੋ ਅੱਜ ਦੇ ਟਾਈਮ ਦੇ ਵਿੱਚ ਦੇਖੀਏ ਤਾਂ ਇਸ ਪ੍ਰੋਬਲਮ ਦੀ ਰੇਸ਼ੋ ਜੋ ਹੈ ਲਗਾਤਾਰ ਵੱਧਦੀ ਜਾ ਰਹੀ ਹੈ। ਛੋਟੀ ਉਮਰ ਦੇ ਜਿਹੜੇ ਕਪਲਸ ਨੇ, ਉਹਨਾਂ ਵਿੱਚ ਵੀ ਇਹ ਦਿੱਕਤ ਜ਼ਰੂਰ ਵੇਖੀ ਜਾ ਰਹੀ ਹੈ। ਪਰ ਜਦੋਂ ਗੱਲ ਬਾਂਝਪਨ ਦੀ ਆਉਂਦੀ ਹੈ ਤਾਂ ਸਭ ਤੋਂ ਪਹਿਲਾਂ ਸੋਚਿਆ ਜਾਂਦਾ ਕਿ ਫੀਮੇਲ ਦੇ ਵਿੱਚ ਹੀ ਪ੍ਰੋਬਲਮ ਹੈ ਤੇ ਉਸੇ ਦੇ ਟੈਸਟ, ਉਸੇ ਦੇ ਇਲਾਜ ਜੋ ਹੈ ਕਰਵਾਏ ਜਾਂਦੇ ਨੇ। ਈਵਨ ਕਈ ਵਾਰੀ ਸਮਾਜਿਕ ਪ੍ਰੈਸ਼ਰ ਵੀ ਜੋ ਹੈ ਇੱਕ ਫੀਮੇਲ ਨੂੰ ਹੀ ਸਹਿਣਾ ਪੈਂਦਾ ਹੈ। ਪਰ ਨਹੀਂ, ਅਜਿਹਾ ਨਹੀਂ ਹੁੰਦਾ ਸਿਰਫ ਕਿ ਇੱਕ ਫੀਮੇਲ ਹੀ ਜੋ ਹੈ ਉਸਦੇ ਵਿੱਚ ਹੀ ਕੋਈ ਦੋਸ਼ ਹੁੰਦਾ ਹੈ। ਸੋ ਗੱਲ ਇੱਥੇ ਦੋਸ਼ ਦੀ ਵੀ ਨਹੀਂ ਹੈ, ਗੱਲ ਇੱਥੇ ਹੈ ਕਿ ਅਸੀਂ ਕਈ ਵਾਰੀ ਆਪਣੀ ਬਾਡੀ ਦੇ ਕੁਝ ਸਿੰਪਟਮਸ ਨੂੰ ਪਹਿਚਾਨ ਨਹੀਂ ਪਾ ਰਹੇ ਹੁੰਦੇ ਹਾਂ ਤੇ ਜਦੋਂ ਤੱਕ ਅਸੀਂ ਸਮਝਦੇ ਹਾਂ ਤਾਂ ਬਹੁਤ ਦੇਰ ਹੋ ਚੁੱਕੀ ਹੁੰਦੀ ਹੈ। ਸੋ ਅੱਜ ਅਸੀਂ ਇਹ ਗੱਲ ਕਰਨ ਜਾ ਰਹੇ ਹਾਂ ਕਿ ਚਾਹੇ ਮੇਲ ਹੈ, ਚਾਹੇ ਫੀਮੇਲ ਹੈ, ਅਗਰ ਕੋਈ ਕਪਲ ਕੋਸ਼ਿਸ਼ ਕਰ ਰਿਹਾ ਹੈ ਕਿ ਸਾਡਾ ਅਸੀਂ ਆਪਣੀ ਜ਼ਿੰਦਗੀ ਵਿੱਚ ਆਪਣੇ ਬੱਚੇ ਦੀ ਖੁਸ਼ੀ ਲੈ ਕੇ ਆਈਏ ਤੇ ਕੋਈ ਦਿੱਕਤ ਤੁਹਾਨੂੰ ਮਹਿਸੂਸ ਹੋ ਰਹੀ ਹੈ, ਕਨਸੀਵ ਨਹੀਂ ਹੋ ਪਾ ਰਿਹਾ ਹੈ, ਤਾਂ ਅੱਜ ਦੀ ਵੀਡੀਓ ਉਹਨਾਂ ਸਭ ਦੇ ਲਈ ਹੀ ਖਾਸ ਰਹਿਣ ਵਾਲੀ ਹੈ, ਕਿਉਂਕਿ ਅਸੀਂ ਅੱਜ ਤੁਹਾਨੂੰ ਦੱਸਾਂਗੇ ਕਿ ਕਿਵੇਂ ਆਯੁਰਵੈਦ ਦੀ ਮਦਦ ਦੇ ਨਾਲ ਤੁਸੀਂ ਇਸ ਪ੍ਰੋਬਲਮ ਤੋਂ ਨਿਜਾਤ ਪਾ ਸਕਦੇ ਹੋ। ਆਖਿਰ ਅਜਿਹੇ ਕਿਹੜੀਆਂ ਜੜੀ ਬੂਟੀਆਂ ਨੇ, ਅਜਿਹੀ ਕਿਹੜਾ ਅਜਿਹਾ ਕਿਹੜਾ ਇਲਾਜ ਹੈ ਜੋ ਚਾਹੇ ਮੇਲ ਇਨਫਰਟੀਲਿਟੀ ਦੀ ਗੱਲ ਹੋਵੇ, ਚਾਹੇ ਫੀਮੇਲ ਇਨਫਰਟੀਲਿਟੀ ਦੀ ਗੱਲ ਹੋਵੇ, ਬਾਂਝਪਨ ਤੋਂ ਤੁਸੀਂ ਰਾਹਤ ਪਾ ਕੇ ਜੋ ਹੈ ਆਪਣੀ ਔਲਾਦ ਦੀ ਖੁਸ਼ੀ ਲੈ ਸਕੋ। ਤੇ ਗੱਲ ਇੱਥੇ ਸਿਰਫ ਇਹ ਨਹੀਂ ਹੁੰਦੀ ਕਿ ਇਨਫਰਟੀਲਿਟੀ, ਬਾਂਝਪਨ ਦੇ ਹੀ ਤੁਸੀਂ ਸ਼ਿਕਾਰ ਹੋ। ਸ਼ੁਰੂਆਤ ਦੇ ਵਿੱਚ ਕੀ ਹੁੰਦਾ ਹੈ ਕਿ ਅਸੀਂ ਸਾਡੀ ਬਾਡੀ, ਸਾਡਾ ਲਾਈਫ ਸਟਾਈਲ ਜੋ ਹੈ ਕੁਝ ਅਜਿਹਾ ਹੁੰਦਾ ਹੈ ਕਿ ਜਿਸ ਦੇ ਨਾਲ ਸ਼ੁਰੂਆਤ ਵਿੱਚ ਹੀ ਅਗਰ ਅਸੀਂ ਧਿਆਨ ਨਹੀਂ ਦੇ ਰਹੇ ਹੁੰਦੇ ਹਾਂ ਤਾਂ ਚੀਜ਼ਾਂ ਸਾਡੀ ਬਾਡੀ ਦੇ ਵਿੱਚ ਜਿਹੜੀ ਡੈਫੀਸ਼ੀਐਂਸੀਜ਼ ਹੁੰਦੀਆਂ ਨੇ, ਚਾਹੇ ਉਹ ਨਿਊਟ੍ਰੀਐਂਟਸ ਦੀ ਆਪਾਂ ਗੱਲ ਕਰ ਲਈਏ, ਮਾਈਕਰੋ ਨਿਊਟ੍ਰੀਐਂਟਸ ਦੀ, ਵਿਟਾਮਿਨਸ ਦੀ ਗੱਲ ਕਰ ਲਈਏ, ਖਾਣ ਪੀਣ ਸਾਡਾ ਗਲਤ ਹੋ ਚੁੱਕਿਆ ਹੈ। ਸ਼ੁਰੂਆਤੀ ਦੌਰ ਦੇ ਵਿੱਚ ਹੀ ਇਹ ਚੀਜ਼ਾਂ ਵੱਲ ਅਗਰ ਅਸੀਂ ਧਿਆਨ ਨਹੀਂ ਦਿੰਦੇ ਤਾਂ ਹੌਲੀ ਹੌਲੀ ਚੀਜ਼ ਵਧਦੇ ਹੋਏ ਬਹੁਤ ਵੱਡਾ ਰੂਪ ਲੈ ਲੈਂਦੀ ਹੈ। ਸੋ ਅੱਜ ਇਨਫਰਟੀਲਿਟੀ ਉੱਪਰ ਆਪਾਂ ਗੱਲ ਕਰਨ ਜਾ ਰਹੇ ਹਾਂ, ਬਾਂਝਪਨ ਦੇ ਉੱਪਰ ਗੱਲ ਕਰਨ ਜਾ ਰਹੇ ਹਾਂ, ਆਯੁਰਵੈਦਿਕ ਇਲਾਜ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ, ਤੁਹਾਡੇ ਘਰ ਵਿੱਚ, ਤੁਹਾਡੇ ਆਸ-ਪਾਸ ਕਿਸੇ ਨੂੰ ਵੀ ਕੋਈ ਬਾਂਝਪਨ ਦੀ ਪ੍ਰੋਬਲਮ ਹੈ, ਉਹ ਕੋਈ ਕਪਲ ਹੈ, ਸੋਚ ਰਹੇ ਨੇ, ਵਿਚਾਰ ਕਰ ਰਹੇ ਨੇ ਕਿ ਅਸੀਂ ਆਪਣਾ ਬੱਚਾ ਪਲਾਨ ਕਰਨਾ ਚਾਹੁੰਦੇ ਹਾਂ, ਪਰ ਦਿੱਕਤ ਕੋਈ ਆ ਰਹੀ ਹੈ, ਤਾਂ ਇਹ ਵੀਡੀਓ ਉਹਨਾਂ ਨੂੰ ਵੀ ਤੁਸੀਂ ਜ਼ਰੂਰ ਸੈਂਡ ਕਰਨੀ ਹੈ। ਸਵਾਗਤ ਹੈ ਤੁਹਾਡਾ ਸਾਰਿਆਂ ਦਾ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਖਾਸ health awareness programme Health Advice with Harjot Kaur. ਤੇ ਅੱਜ ਪੂਰੀ ਜਾਣਕਾਰੀ ਇਸ ਪੂਰੇ ਆਯੁਰਵੈਦਿਕ ਇਲਾਜ ਬਾਰੇ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨਗੇ ਵੈਦਵਾਨ ਆਯੁਰਵੈਦ ਦੇ ਮੈਨੇਜਿੰਗ ਡਾਇਰੈਕਟਰ ਮਿਸਟਰ ਸੁਭਾਸ਼ ਗੋਇਲ ਜੀ। ਸਵਾਗਤ ਹੈ ਜੀ ਸਾਰਿਆਂ ਦਾ। ਸ਼ੁਰੂ ਕਰਦੇ ਹਾਂ ਅੱਜ ਦੀ ਇਹ ਖਾਸ ਵੀਡੀਓ।
ਨਿਸੰਤਾਨ ਦੰਪਤੀ ਜਿਨ੍ਹਾਂ ਦੇ ਘਰ ਦੇ ਵਿੱਚ ਸ਼ਾਦੀ ਹੋਈ ਨੂੰ ਦਸ ਸਾਲ ਹੋ ਗਏ, ਪੰਜ ਸਾਲ ਹੋ ਗਏ, ਕਿਸੇ ਦੇ ਪੰਦਰਾਂ ਸਾਲ ਹੋ ਗਏ, ਘਰ ਦੇ ਵਿੱਚ ਸੰਤਾਨ ਹੈ ਨਹੀਂ, ਬੱਚਾ ਨਹੀਂ ਹੋ ਰਿਹਾ। ਇਹ ਇੱਕ ਵੱਡੀ ਪ੍ਰੋਬਲਮ ਆ ਅੱਜ ਕੱਲ੍ਹ। ਇਹਦਾ ਕਾਰਨ ਕੀ ਆ? ਕਈ ਤਾਂ ਮੁੰਡੇ ਅੱਜ ਕੱਲ੍ਹ ਨਸ਼ੇ ਨੁਸ਼ੇ ਕਰਦੇ ਆ, ਉਹਦੇ ਕਰਕੇ ਵੀ ਸਪਰਮ ਜਿਹੜਾ ਸੁੱਕ ਜਾਂਦਾ। ਜਿਵੇਂ ਚਿੱਟੇ ਦਾ ਨਸ਼ਾ ਤਾਂ ਸਪਰਮ ਨੂੰ ਜਮਾਂ ਹੀ ਖਤਮ ਕਰ ਦਿੰਦਾ। ਤੇ ਦੂਜੀ ਗੱਲ, ਜਿਹੜੀਆਂ ਸਾਡੀਆਂ ਮਾਤਾ ਭੈਣਾਂ ਨੇ ਉਮਰ ਤੋਂ ਪਹਿਲਾਂ, ਸਮੇਂ ਤੋਂ ਪਹਿਲਾਂ ਕੋਈ ਨਾ ਕੋਈ ਗਲਤੀ ਕਰ ਬੈਠਦੀਆਂ ਨੇ, ਜਾਂ ਕਈ ਅਬੋਰਟ ਹੋ ਜਾਂਦੇ ਨੇ, ਅਬੋਰਸ਼ਨ ਤੋਂ ਬਾਅਦ ਫਿਰ ਉਹ ਉਮੀਦ ਕਰਦੇ ਆ ਵੀ ਦੁਬਾਰਾ ਨਹੀਂ ਹੋਇਆ। ਇਹ ਕਈ ਚੀਜ਼ਾਂ ਕਾਊਂਟ ਹੁੰਦੀਆਂ ਨੇ। ਔਰ ਮੇਰੀ ਗੱਲ ਨੂੰ ਤੁਸੀਂ ਚੰਗੀ ਤਰ੍ਹਾਂ ਸਮਝ ਸਕਦੇ ਹੋ, ਸਮਝਦੇ ਵੀ ਹੋ। ਜ਼ਰੂਰੀ ਨਹੀਂ ਵੀ ਆਪਾਂ ਉਹ, ਉਹ ਜ਼ਖਮਾਂ 'ਚ ਡੱਕੇ ਮਾਰੀਏ, ਪਰ ਗੱਲ ਆਪਾਂ ਮੁੱਦੇ ਦੀ ਇਹ ਦੱਸਦੇ ਹਾਂ ਕਿ ਜੇ ਤੁਹਾਨੂੰ ਪ੍ਰੋਬਲਮ ਆ, ਜਿਵੇਂ ਕਿਸੇ ਦੀ ਫਲੋਪੀਅਨ ਟਿਊਬਸ ਬੰਦ ਆ, ਕਿਸੇ ਦੇ ਸ਼ੁਕਰਾਣੂ ਨਹੀਂ ਬਣਦੇ, ਜਾਂ ਗਰਭ ਇੱਕ ਵਾਰੀ ਹੋ ਜਾਂਦਾ ਉਦੋਂ ਬਾਅਦ ਮਿਸਕੈਰੇਜ ਹੋ ਜਾਂਦਾ, ਕਈ ਤਰ੍ਹਾਂ ਦੀਆਂ ਇਹ ਗੱਲਾਂ ਸਾਹਮਣੇ ਆ ਰਹੀਆਂ ਨੇ ਸਮਾਜਿਕ ਤੌਰ ਤੇ। ਔਰ ਇਹਨਾਂ ਗੱਲਾਂ ਨੂੰ ਧਿਆਨ 'ਚ ਰੱਖਦੇ ਹੋਏ ਸਾਡੇ ਜਿਹੜੇ ਲੇਡੀ ਡਾਕਟਰ ਆ ਔਰ ਸਾਡੇ ਜਿਹੜੇ ਐਮ ਡੀ ਆਯੁਰਵੇਦਾ ਡਾਕਟਰ ਆ, ਉਹ ਸਾਰਿਆਂ ਦੀ ਟੀਮ ਕੰਮ ਕਰਦੀ ਆ। ਔਰ ਬੜੇ ਸਾਲਾਂ ਤੋਂ ਤੁਸੀਂ ਦੇਖੋ ਕਿ ਅੱਜ ਅਗਰ ਤੁਸੀਂ ਵਰਦਾਨ ਆਯੁਰਵੈਦਿਕ ਦੀ ਗੱਲ ਕਰੋ ਤਾਂ ਪਤਾ ਨਹੀਂ ਕਿੰਨੇ ਕੁ ਪਰਿਵਾਰਾਂ ਦੇ ਵਿੱਚ ਇਹ ਖੁਸ਼ੀ ਆਈ ਆ। ਔਰ ਖੁਸ਼ੀ ਲਿਆਉਣ ਵਾਲੇ ਅਸੀਂ ਕੌਣ ਹੁੰਦੇ ਹਾਂ ਜਾਂ ਵਰਦਾਨ ਆਯੁਰਵੈਦਿਕ ਕੌਣ ਹੁੰਦਾ? ਪਰਮਾਤਮਾ ਦੇ ਖਜ਼ਾਨੇ 'ਚ ਜੜੀਆਂ ਬੂਟੀਆਂ ਇੰਨੀਆਂ ਨੇ, ਉਹਨਾਂ ਨੂੰ ਕਲੈਕਟ ਕਰਨਾ ਔਰ ਕਲੈਕਟ ਕਰਕੇ ਤੁਹਾਡੇ ਤੱਕ ਦੇਣਾ ਔਰ ਫਿਰ ਉਹਦਾ ਰਿਜ਼ਲਟ ਲੈਣ ਵਾਸਤੇ ਗੁਰੂ ਮਹਾਰਾਜ ਅੱਗੇ ਹੱਥ ਜੋੜ ਕੇ ਬੈਠੇ ਰਹਿਣਾ ਵੀ ਹੇ ਬਾਬਾ ਜੀ, ਇਹਨਾਂ ਦੇ ਘਰ 'ਚ ਵੀ ਖੁਸ਼ੀ ਲੈ ਕੇ ਆਓ, ਇਹਦਾ ਜਸ ਜਿਹੜਾ ਉਹ ਸਾਨੂੰ ਮਿਲੇ, ਸਾਨੂੰ ਅਸ਼ੀਰਵਾਦ ਮਿਲੇ, ਤੁਹਾਡਾ ਵੀ, ਇਸ ਪਰਿਵਾਰ ਦਾ ਵੀ, ਔਰ ਇਹ ਮਿਲਦਾ। ਔਰ ਅੱਜ ਤੱਕ ਸਾਡੀ ਕਿਤੇ ਬਾਬਾ ਜੀ ਨੇ ਪਿੱਠ ਲੱਗਣ ਨਹੀਂ ਦਿੱਤੀ ਔਰ ਅਸੀਂ ਕਾਮਯਾਬ ਰਹੇ। ਇਹ ਕਾਮਯਾਬੀ ਦਾ ਸਿਹਰਾ ਜਿਹੜਾ ਤੁਹਾਡੇ ਸਿਰ ਤੇ ਆ ਜਾਂ ਬਾਬਾ ਜੀ ਦੇ ਸਿਰ ਤੇ ਆ? ਅਸੀਂ ਤਾਂ ਸਿਰਫ ਕੁੱਟ-ਕੁੱਟ ਕੇ ਜੜੀ ਬੂਟੀਆਂ ਦੇਣ ਵਾਲੇ ਆ। ਤੁਸੀਂ ਪੈਸਾ ਖਰਚਣਾ, ਅਸੀਂ ਤੁਹਾਡੇ ਲਈ ਦਵਾਈਆਂ ਬਣਾਉਣੀਆਂ, ਦੁਆਵਾਂ ਕਰਨੀਆਂ। ਬਹੁਤ ਸਿਰੇ ਦੀ ਚੀਜ਼ ਬਣੀ ਹੈ ਜਿਹੜੀ, ਉਹ ਬਣੀ ਹੈ ਗੱਭਰੂ ਡਾਈਟ ਮੁੰਡਿਆਂ ਵਾਸਤੇ, ਜਿਨ੍ਹਾਂ ਦਾ ਸਪਰਮ ਸੁੱਕ ਗਿਆ, ਬਣਦਾ ਹੀ ਨਹੀਂ, ਉਹਨਾਂ ਨੂੰ ਅਸੀਂ ਦਿੰਦੇ ਹਾਂ ਗੱਭਰੂ ਡਾਈਟ। ਨਾਮ ਵੀ ਅਸੀਂ ਇਹੋ ਜਿਹੇ ਰੱਖੇ ਨੇ ਵੀ ਜਿਹੜੇ ਮਤਲਬ ਖੁਸ਼ ਹੋ ਜਾਣ ਮੀਆਂ ਬੀਬੀ ਦੋਨੋਂ। ਇੱਕ ਮੁਟਿਆਰ ਪਾਊਡਰ ਕੁੜੀਆਂ ਵਾਸਤੇ ਔਰ ਮੁੰਡਿਆਂ ਵਾਸਤੇ ਗੱਭਰੂ ਪਾਊਡਰ। ਕਿਆ ਗਜ਼ਬ ਦਾ ਇਹ ਸਪਰਮ ਕਾਊਂਟ ਪੈਦਾ ਕਰਦਾ ਹੈ, ਕਿਆ ਗਜ਼ਬ ਦੇ ਇਹ ਅੰਡਾ ਬਣਾਉਣ 'ਚ ਸ਼ਕਤੀ ਪੈਦਾ ਕਰਦਾ ਲੇਡੀਜ਼ ਨੂੰ ਮੁਟਿਆਰ ਪਾਊਡਰ। ਤਾਂ ਇਹਨੂੰ ਜਦੋਂ ਅਸੀਂ ਦਿੰਦੇ ਆ ਨਾ, ਤਾਂ ਉਹ ਚੀਜ਼ ਠੀਕ ਹੋ ਜਾਂਦੀ ਹੈ। ਲੇਕਿਨ ਇੱਕ ਹੁੰਦਾ ਕਿ ਥੋੜ੍ਹੀ ਜਿਹੀ ਵੀਕਨੈਸ ਆ। ਦੇਖੋ, ਹੈਪੀ ਹੋਣਾ ਵੀ ਬਹੁਤ ਜ਼ਰੂਰੀ ਹੈ, ਮੂਡ ਵਧੀਆ ਹੋਣਾ ਵੀ ਬਹੁਤ ਜ਼ਰੂਰੀ ਹੈ, ਬਾਡੀ ਰੋਮਾਂਟਿਕ ਹੋਣਾ ਜਾਂ ਮੂਡ ਰੋਮਾਂਟਿਕ ਹੋਣਾ ਵੀ ਬਹੁਤ ਜ਼ਰੂਰੀ ਹੈ। ਉਹਦੇ ਵਾਸਤੇ ਅਸੀਂ ਜਿਹੜੇ ਸਾਡੇ ਕੋਲੇ ਜੈਂਟਸ ਆਉਂਦੇ ਆ, ਉਹਨਾਂ ਨੂੰ ਅਸੀਂ ਦਿੰਦੇ ਆ ਐਕਸ ਪਲੱਸ ਗੋਲਡ ਕੈਪਸੂਲ। ਹੁਣ ਐਕਸ ਪਲੱਸ ਗੋਲਡ ਕੈਪਸੂਲ ਦਾ ਜਿਹੜਾ ਐਕਸ਼ਨ ਵੀ ਬਹੁਤ ਵਧੀਆ, ਜਿਹੜਾ ਇਨਸਾਨ ਇਹਨੂੰ ਲੈਂਦਾ ਬੜਾ ਖੁਸ਼ ਹੁੰਦਾ ਉਹ। ਇਹ ਜ਼ਰੂਰੀ ਨਹੀਂ ਕਿ ਨਿਸੰਤਾਨ ਵਾਸਤੇ, ਸਾਰਿਆਂ ਵਾਸਤੇ ਹੈ। ਜਿਹੜੇ ਇਨਸਾਨ ਨੇ ਪੁਰਸ਼ ਦੇ ਰੂਪ 'ਚ ਜਨਮ ਲਿਆ, ਉਹਦੀ ਉਮਰ ਅਠਾਰਾਂ ਸਾਲ ਤੋਂ ਉੱਪਰ ਆ, ਉਹਦੀ ਉਮਰ ਚਾਹੇ ਅਠਾਸੀ ਸਾਲ ਤੱਕ ਹੈ, ਇਹ ਸਾਰਿਆਂ ਵਾਸਤੇ ਬਹੁਤ ਫਾਇਦੇਮੰਦ, ਪੁਰਸ਼ਾਂ ਦਾ ਦੋਸਤ ਹੈ। ਔਰ ਹਿੰਦੁਸਤਾਨ ਦੇ ਵਿੱਚ ਇਹ ਪ੍ਰੋਡਕਟ ਕਿਵੇਂ ਬਣਿਆ ਇਹ ਬਾਬਾ ਜੀ ਜਾਣਦੇ ਆ, ਪਰ ਇਹ ਫਾਇਦਾ ਸਾਰਿਆਂ ਨੂੰ ਕਰ ਰਿਹਾ। ਵਰਦਾਨ ਜਿਹੜਾ ਉੱਪਰ ਵੈਦਵਾਨ ਲਿਖਿਆ, ਇਹ ਬਹੁਤ ਜ਼ਰੂਰੀ ਹੈ। ਵੈਦਵਾਨ ਮਤਲਬ ਅਸਲੀ ਐਕਸ ਪਲੱਸ, ਬਸ ਇੰਨਾ ਹੀ ਮੈਂ ਕਹੂੰਗਾ। ਤੇ ਦੂਜਾ ਜਿਹੜਾ ਲੇਡੀਜ਼ ਵਾਸਤੇ ਅਸੀਂ ਦਿੱਤਾ, ਉਹ ਦਿੱਤਾ ਨਾਰੀ ਗਜ ਕੇਸਰੀ। ਨਾਰੀ ਗਜ ਕੇਸਰੀ ਦਾ ਮਤਲਬ ਕਿ ਔਰਤ ਦੇ ਅੰਦਰ ਜਿਹੜੀ ਚਿੜਚਿੜਾਪਣ ਹੈ ਸੁਭਾਅ ਦੇ ਵਿੱਚ ਔਰ ਬਾਡੀ ਦੇ ਵਿੱਚ ਗਰਮੀ ਦੀ ਕਮੀ ਹੈ, ਸਰੀਰ ਦੇ ਅੰਦਰ ਜੋਸ਼ ਦੀ ਕਮੀ ਹੈ, ਥਕਾਵਟ ਰਹਿੰਦੀ ਆ, ਉਹਨਾਂ ਵਾਸਤੇ ਇਹ ਕੈਪਸੂਲ ਬਣਿਆ ਨਾਰੀ ਗਜ ਕੇਸਰੀ, ਤਾਂ ਕਿ ਦੋਨਾਂ ਦਾ ਜਿਹੜਾ ਮੂਡ ਹੈ ਉਹ ਰੋਮਾਂਟਿਕ ਰਹੇ। ਔਰ ਫਿਰ ਜਿਹੜਾ ਪੁਰਸ਼ਾਂ ਦੇ ਵਿੱਚ ਜਿਵੇਂ ਗਰਮੀ ਹੈ, ਜਿਗਰ ਦੀ ਗਰਮੀ ਹੈ, ਹੋਰ ਹੈ, ਇਹ ਬੋਤਲ ਬੜੀ ਸਾਰੀ ਜ਼ਰੂਰ ਹੈ ਪਰ ਐਡਾ ਹੀ ਕੰਮ ਵੀ ਕਰਦੀ ਹੈ। ਸਾਈਜ਼ ਦੇਖੋ ਇਹਦਾ, ਇਹ ਪੰਜ ਸੌ ਐਮ ਐਲ ਦੀ ਬੋਤਲ ਹੈ। ਇਹਦਾ ਨਾਮ ਰੱਖਿਆ ਗਿਆ ਜ਼ੈਡ ਐਕਸ ਐਨਰਜੀ ਸਿਰਪ। ਇਹ ਜ਼ੈਡ ਐਕਸ ਐਨਰਜੀ ਦਾ ਮਤਲਬ ਹੈ ਕਿ ਤੁਹਾਡੇ ਬਲੱਡ ਦੇ ਵਿੱਚ ਜਿੰਨੀ ਵੀ ਗਰਮੀ ਆ, ਤੁਹਾਡੇ ਲੀਵਰ ਦੇ ਵਿੱਚ ਜਿੰਨੀ ਵੀ ਗਰਮੀ ਆ, ਤੁਹਾਡੇ ਜਿਗਰ ਦੀ ਜਿੰਨੀ ਵੀ ਗਰਮੀ ਆ, ਇਹਨੇ ਉਹਨੂੰ ਵਾਸ਼ ਕਰ ਦੇਣਾ। ਔਰ ਇਹਨੂੰ ਲੈਣ ਤੋਂ ਬਾਅਦ ਤੁਸੀਂ ਕਹੋਗੇ ਵੀ ਕਮਾਲ ਹੋ ਗਿਆ। ਲੈਣੀ ਵੀ ਕਿੰਨੀ ਹੈ? ਦੋ ਚਮਚੇ ਸਵੇਰੇ, ਦੋ ਦੁਪਹਿਰੇ, ਦੋ ਰਾਤ ਨੂੰ। ਸੋਲਾਂ ਪੈਗ ਦਾਰੂ ਦੇ ਇੰਨਾ ਕੰਮ ਨਹੀਂ ਕਰਦੇ ਜਿੰਨੀ ਇਹ ਤਾਕਤ ਦਿੰਦੀ ਹੈ ਸਰੀਰ ਨੂੰ, ਸਿਰਫ ਛੇ ਚਮਚੇ ਦਿਹਾੜੀ 'ਚ। ਤਾਂ ਦਾਰੂ ਦਾ ਨਾਮ ਪਤਾ ਕਿਉਂ ਲਿਆ? ਤੁਸੀਂ ਸਮਝ ਸਕਦੇ ਹੋ ਕਿ ਉਹਦੇ ਹੀ ਖਰਾਬ ਕੀਤੇ ਹੋਏ ਕੰਮ ਨੇ ਇਹ, ਜਿਹੜਾ ਆਪਾਂ ਇਸ ਟਾਈਮ ਇਹ ਵੀਡੀਓ ਦੇਖਣਾ ਪੈ ਰਿਹਾ ਆਪਾਂ ਨੂੰ। ਇਸ ਕਰਕੇ ਨਸ਼ਿਆਂ ਕਾਰਨ ਜਿਹੜੇ ਲੋਕਾਂ ਨੂੰ ਜਿਗਰ 'ਚ ਗਰਮੀ ਪੈ ਜਾਂਦੀ ਹੈ ਜਾਂ ਅਨਾਪ ਸ਼ਨਾਪ ਖਾਂਦੇ ਆ, ਜਿਗਰ 'ਚ ਗਰਮੀ ਪੈ ਜਾਂਦੀ ਹੈ, ਉਹਨੂੰ ਇਹ ਸਾਫ਼ ਕਰਨ ਦਾ ਕੰਮ ਕਰਦੀ ਹੈ। ਔਰ ਜਿਹੜੀਆਂ ਭੈਣਾਂ ਨੇ ਜਿਹੜੀਆਂ ਕਹਿੰਦੀਆਂ ਵੀਰੇ ਫਲੋਪੀਅਨ ਟਿਊਬ ਦਾ ਕਹਿੰਦੇ ਨੇ ਬੰਦ ਹੋਈ ਪਈ ਹੈ, ਕਈ ਕਹਿੰਦੇ ਨੇ ਵੀ ਉਹ ਹੈਗੀ ਹੈ ਰਸੌਲੀ ਹੋ ਗਈ ਹੈ, ਉਹਦੇ ਕਰਕੇ ਬੱਚੇਦਾਨੀ 'ਚ ਰਸੌਲੀ ਹੈ। ਇਹ ਦੇਖੋ ਇਹਦਾ ਕਲਰ ਦੇਖੋ ਕਿੰਨਾ ਵਧੀਆ ਪਿਓਰ ਰੈੱਡ ਬਲੱਡ ਕਲਰ ਆ। ਇਹਨੂੰ ਘੱਟੋ ਘੱਟ ਪੰਦਰਾਂ ਸਾਲ ਤੋਂ ਡਰਮ 'ਚ ਰੱਖ ਰਹੇ ਹਾਂ ਜੀ ਇਹਨੂੰ ਲਿਕੁਇਡ ਨੂੰ, ਔਰ ਹਰ ਸਾਲ ਜਿੰਨਾ ਸਾਡਾ ਲੱਗ ਜਾਂਦਾ ਸੀ ਡਰਮ ਫਿਰ ਫਿਲ ਕਰਦੇ ਆ। ਮਤਲਬ ਇਹਦਾ ਇੱਕ ਟਾਈਮ ਪੀਰੀਅਡ ਹੁੰਦਾ ਕਿ ਕਿੰਨੀ ਦੇਰ 'ਚ ਇਹ ਤਿਆਰ ਹੁੰਦਾ। ਇਹਦੀ ਵਿਧੀ ਜਿਹੜੀ ਆ ਇਹ ਤੁਸੀਂ ਸਮਝ ਸਕਦੇ ਹੋ ਕਿਵੇਂ ਹੁੰਦੀ ਹੈ, ਇਹ ਗ੍ਰੰਥ ਦੇ ਮੁਤਾਬਕ ਹੀ ਬਣਦਾ, ਪਰ ਇਹਦਾ ਨਾਮ ਅਸੀਂ ਅੱਜ ਦਾ ਮਾਡਰਨ ਰੱਖਿਆ।
ਉਹ ਰੱਖਿਆ ਸੀ ਰੈੱਡ ਬੁਲਬੁਲ, ਸਾਡੀਆਂ ਭੈਣਾਂ ਵਾਸਤੇ ਰੈੱਡ ਬੁਲਬੁਲ ਇਹਦਾ ਨਾਂ ਰੱਖਿਆ। ਤੇ ਇਹ ਬੜੇ ਸਾਡੇ ਜਿਹੜੇ ਭਰਾ ਆਉਂਦੇ ਆ ਉਹੀ ਮਜ਼ਾਕ 'ਚ ਕਹਿੰਦੇ ਆ, ਗੁੱਲ ਸਾਹਿਬ ਇਹਨੂੰ ਵੀ ਇੱਕ ਬੁਲਬੁਲ ਦੇ ਦਿਓ, ਤਾਂ ਬੜਾ ਚੰਗਾ ਲੱਗਦਾ ਹੈ ਨਾ। ਫਿਰ ਉਹ ਕਹਿੰਦੇ ਤੂੰ ਲੈ ਲੈ ਗੱਭਰੂ। ਉਹ ਫਿਰ ਇੰਨਾ ਵਧੀਆ ਲੱਗਦਾ ਨਾ ਵੀ ਅਸੀਂ ਜਿਵੇਂ ਘਰੇ ਬੈਠੇ ਹੁੰਦੇ ਹਾਂ, ਨਾ ਕਿ ਅਸੀਂ ਕਿਸੇ ਡਾਕਟਰਾਂ ਦੇ ਕਲੀਨਿਕ 'ਚ ਬੈਠੇ ਹੁੰਦੇ, ਇੱਕ ਮਾਹੌਲ ਬਣਦਾ। ਨਾਮ ਅਸੀਂ ਇਸ ਕਰਕੇ ਇੱਦਾਂ ਦੇ ਲਵਲੀ ਨਾਮ ਰੱਖਦੇ ਹਾਂ, ਫੈਮਲੀਅਰ ਨਾਮ ਰੱਖਦੇ ਹਾਂ ਪ੍ਰੋਡਕਟ ਦੇ, ਤਾਂ ਕਿ ਤੁਹਾਨੂੰ ਹਮੇਸ਼ਾ ਐਂ ਲੱਗੇ ਸਾਡਾ ਪਰਿਵਾਰ ਹੈ। ਇਹ ਜਿਹੜਾ ਰੈੱਡ ਬੁਲਬੁਲ ਹੈ, ਇਹ ਇੱਕ ਐਨਰਜੀ ਡਰਿੰਕ ਹੈ ਫॉर ਫॉर ਫੀਮੇਲਸ, ਲੇਡੀਜ਼ ਵਾਸਤੇ। ਇਹ ਵੀ ਇੱਕ ਜਿਹੜਾ ਤੁਹਾਡੇ ਅੰਦਰ ਜਿੰਨੀ ਵੀ ਬਲੋਕੇਜ ਹੈ ਉਹਨੂੰ ਖੋਲ੍ਹਦਾ, ਮੂਡ ਫਰੈਸ਼ ਕਰਦਾ, ਦਿਮਾਗ ਦੇ ਵਿੱਚ ਜਿੰਨੀ ਗਰਮੀ ਹੈ, ਦਿਲ ਦੇ ਵਿੱਚ ਜਿੰਨੀ ਗਰਮੀ ਹੈ, ਸਟ੍ਰੈਸ ਜਿੰਨਾ ਰਹਿੰਦਾ, ਹਰ ਤਰ੍ਹਾਂ ਦੇ ਸਟ੍ਰੈਸ ਲੈਵਲ ਨੂੰ ਇਹ ਖਤਮ ਕਰਕੇ ਤੁਹਾਨੂੰ ਉਸ ਚੀਜ਼ ਲਈ ਤਿਆਰ ਕਰ ਦਿੰਦਾ ਚਾਲੀ ਪੰਜਾਹ ਦਿਨਾਂ ਦੇ ਵਿੱਚ ਕਿ ਤੁਹਾਡੇ ਅੰਦਰ ਬੱਚਾ ਪੈਦਾ ਕਰਨ ਦੀ ਸ਼ਕਤੀ ਪੈਦਾ ਹੁੰਦੀ ਹੈ। ਔਰ ਉਸ ਤੋਂ ਬਾਅਦ ਜਦੋਂ ਗਰਭ ਧਾਰਨ ਹੁੰਦਾ ਤਾਂ ਕੁਝ ਚੀਜ਼ਾਂ ਅਸੀਂ ਦੱਸ ਦਿੰਦੇ ਹਾਂ ਤਾਂ ਕਿ ਮਿਸਕੈਰੇਜ ਨਾ ਹੋਵੇ। ਔਰ ਇਹ ਇੱਕ ਜਾਣਕਾਰੀ ਸੀ ਉਹਨਾਂ ਲੋਕਾਂ ਵਾਸਤੇ ਜਿਨ੍ਹਾਂ ਦੇ ਘਰ 'ਚ ਦਸ ਦਸ ਸਾਲ ਹੋ ਗਏ, ਪੰਜ ਪੰਜ ਸਾਲ ਹੋ ਗਏ, ਕਿੰਨੇ ਹੀ ਸਾਲ ਹੋ ਗਏ, ਨੱਕ ਰਗੜ ਰਗੜ ਕੇ ਅਸੀਂ ਥੱਕ ਗਏ ਹਾਂ, ਲਿਟ ਲਿਟ ਕੇ ਥੱਕ ਗਏ ਹਾਂ। ਤਾਂ ਜਿਹੜਾ ਸਰੀਰਕ ਇੱਕ ਪ੍ਰੋਬਲਮ ਹੈ ਉਹਨੂੰ ਸੋਲਵ ਕਰਨ ਵਾਸਤੇ ਇਹ ਸਾਡਾ ਇੱਕ ਬਹੁਤ ਗੁੱਡ ਹੈ, ਜਿਹਨੂੰ ਅਸੀਂ ਐਕਸ ਸੈੱਲ ਤੇ ਵਾਈ ਸੈੱਲ ਦਾ ਨਾਮ ਦਿੱਤਾ। ਇਹ ਸਾਡਾ ਐਕਸ ਵਾਈ ਸੈੱਲ ਜਿਹੜਾ ਟਰੀਟਮੈਂਟ ਆ, ਇਹ ਤੁਹਾਡੀ ਜਿਹੜੀ ਬਾਡੀ ਆ ਉਹਨੂੰ ਇਸ ਤੱਕ ਇਸ ਤਰੀਕੇ ਨਾਲ ਪ੍ਰਿਪੇਅਰ ਕਰ ਦਿੰਦਾ ਕਿ ਜਿਹੜਾ ਆਪਾਂ ਨੂੰ ਸੋਚ ਵੀ ਨਹੀਂ ਸਕਦੇ, ਔਰ ਬਹੁਤ ਥੋੜ੍ਹੇ ਜਿਹੇ ਪੈਸੇ ਖਰਚ ਕਰਕੇ, ਕਿਤੇ ਸਾਨੂੰ ਭਟਕਣ ਦੀ ਲੋੜ ਨਹੀਂ, ਕੋਈ ਲੱਖਾਂ ਰੁਪਇਆ ਖਰਚਣ ਦੀ ਲੋੜ ਨਹੀਂ, ਸਿੰਪਲ ਜਿਹਾ ਟਰੀਟਮੈਂਟ ਲੈਣਾ ਔਰ ਤੁਹਾਡੇ ਘਰ 'ਚ ਮੁਸ਼ਕਲ ਨਾਲ ਜਾਂ ਪਹਿਲੇ ਮਹੀਨੇ ਜਾਂ ਦੂਜੇ ਮਹੀਨੇ, ਹੱਦ ਤੀਜੇ ਮਹੀਨੇ ਇਹ ਦਵਾਈ ਲੈਣ ਤੋਂ ਬਾਅਦ ਖੁਸ਼ੀ ਆ ਜਾਂਦੀ ਹੈ। ਔਰ ਜਦੋਂ ਖੁਸ਼ੀ ਆਉਂਦੀ ਹੈ, ਅਸੀਂ ਜਦੋਂ ਦਵਾਈਆਂ ਬੰਦ ਕਰ ਦਿੰਦੇ ਹਾਂ, ਫਿਰ ਅਸੀਂ ਮਾੜੀ ਮੋਟੀ ਕੋਈ ਨਾਲ ਨਾਲ ਜਿਹੜੀਆਂ ਇੱਕ ਦੋ ਚੀਜ਼ਾਂ ਦੇਣੀਆਂ ਨੇ ਉਹ ਦਿੰਦੇ ਰਹਿੰਦੇ ਹਾਂ ਤਾਂ ਕਿ ਬੱਚੇ ਦਾ ਪੋਸ਼ਣ ਠੀਕ ਹੁੰਦਾ ਰਹੇ ਔਰ ਮਿਸਕੈਰੇਜ ਨਾ ਹੋਵੇ। ਹੁਣ ਜੇ ਤੁਹਾਡਾ ਕੋਈ ਹੋਰ ਵੀ ਸਵਾਲ ਰਹਿ ਗਿਆ, ਉਹਦੀ ਜਾਣਕਾਰੀ ਵੀ ਲੈਣਾ ਚਾਹੁੰਦੇ ਹੋ, ਤਾਂ ਤੁਸੀਂ ਵੈਬਸਾਈਟ ਤੇ ਚਲੇ ਜਾਇਓ, W W W dot Vaidwan dot com ਤੇ ਜਾ ਕੇ ਤੁਸੀਂ ਆਪਦੀ ਪ੍ਰੋਪਰ ਜਾਣਕਾਰੀ ਲੈ ਸਕਦੇ ਹੋ। ਸਾਈਟ ਜਿਹੜੀ ਹੈ ਤੁਹਾਡੇ ਸਕਰੀਨ ਤੇ ਪ੍ਰਿੰਟ ਵੀ ਮੈਂ ਕੀਤੀ ਹੈ, ਉਹਦੇ ਵਿੱਚ ਹੀ ਫੋਨ ਨੰਬਰ ਵਗੈਰਾ ਹੈਗੇ ਨੇ ਸਾਡੇ ਵੈਦਾਂ ਦੇ, ਡਾਕਟਰਾਂ ਦੇ, ਲੇਡੀ ਡਾਕਟਰ ਦੇ, ਜਿਹੜੇ ਵੀ ਨੰਬਰ ਤੇ ਤੁਸੀਂ ਗੱਲ ਕਰਨਾ ਚਾਹੁੰਦੇ ਹੋ ਤੁਸੀਂ ਗੱਲਬਾਤ ਕਰ ਸਕਦੇ।
ਸੋ ਮੈਨੂੰ ਉਮੀਦ ਹੈ ਕਿ ਜਿਹੜੇ ਕਪਲਸ ਬੜੇ ਹੀ ਨਾ ਉਮੀਦ ਹੋ ਚੁੱਕੇ ਸੀ ਔਰ ਉਹਨਾਂ ਨੂੰ ਲੱਗ ਰਿਹਾ ਸੀ ਕਿ ਪਤਾ ਨਹੀਂ ਸਾਨੂੰ ਕਿੰਨੇ ਮਹਿੰਗੇ, ਕਿੰਨੇ ਵੱਡੇ ਵੱਡੇ ਟਰੀਟਮੈਂਟ ਜੋ ਹੈ ਕਰਵਾਉਣੇ ਪੈਣਗੇ, ਤਾਂ ਤੁਸੀਂ ਇਸ ਆਯੁਰਵੈਦਿਕ ਇਲਾਜ ਦੇ ਨਾਲ ਬੜੇ ਹੀ ਆਸਾਨੀ ਦੇ ਨਾਲ ਬਾਂਝਪਨ ਤੋਂ ਮੁਕਤੀ ਪਾ ਕੇ ਆਪਣੇ ਪਰਿਵਾਰ ਦੇ ਵਿੱਚ, ਆਪਣੇ ਘਰ ਦੇ ਵਿੱਚ ਆਪਣੀ ਔਲਾਦ ਦੀ ਖੁਸ਼ੀ ਜਲਦੀ ਹਾਸਿਲ ਕਰ ਸਕੋਗੇ। ਸੋ ਸਭ ਤੋਂ ਪਹਿਲਾਂ ਇਹ ਵੀ ਧਿਆਨ ਜ਼ਰੂਰ ਰੱਖੋ ਕਿ ਤੁਸੀਂ ਆਪਣਾ ਖਾਣ ਪੀਣ ਦਾ ਤਰੀਕਾ ਸਹੀ ਕਰੋ, ਲਾਈਫ ਸਟਾਈਲ, ਆਪਣਾ ਸੋਣਾ, ਜਾਗਣਾ, ਉੱਠਣਾ, ਬੈਠਣਾ, ਘੁੰਮਣਾ ਫਿਰਨਾ ਸੀ ਸਭ ਕੁਝ ਜੋ ਹੈ ਆਪਣੀ ਲਾਈਫ ਸਟਾਈਲ ਵਿਗਾੜੇ ਪਏ ਹੁੰਦੇ ਨੇ, ਉਹਨਾਂ ਚੀਜ਼ਾਂ ਨੂੰ ਵੀ ਸੈਟਲ ਕਰਨਾ ਬਹੁਤ ਜ਼ਰੂਰੀ ਹੈ। ਔਰ ਉਸ ਤੋਂ ਵੀ ਜ਼ਿਆਦਾ ਆਪਣਾ ਖਾਣ ਪੀਣ ਖਾਣ ਪੀਣ ਸੈੱਟ ਕਰਨਾ ਬਹੁਤ ਜ਼ਰੂਰੀ ਹੈ। ਫਾਸਟ ਫੂਡ, ਫਰਾਈ ਫੂਡ, ਇਹ ਚੀਜ਼ਾਂ ਛੱਡਣੀਆਂ ਚਾਹੀਦੀਆਂ ਨੇ। ਵੈਸੇ ਵੀ ਨਾਰਮਲ ਪਰਸਨ ਨੂੰ ਵੀ ਅਗਰ ਤੁਸੀਂ ਹੈਲਦੀ ਰਹਿਣਾ ਚਾਹੁੰਦੇ ਹੋ, ਬਿਮਾਰੀਆਂ ਤੋਂ ਦੂਰ ਰਹਿਣਾ ਚਾਹੁੰਦੇ ਹੋ, ਤਾਂ ਜ਼ਰੂਰ ਜੋ ਹੈ ਹੈਲਦੀ ਖਾਣਾ, ਘਰ ਦੇ ਵਿੱਚ ਬਣਿਆ ਸਾਫ਼ ਸੁਥਰਾ ਖਾਣਾ, ਅੱਛੀਆਂ ਚੀਜ਼ਾਂ ਖਾਓ ਤਾਂ ਕਿ ਤੁਹਾਡੀ ਬਾਡੀ ਸਟਰੋਂਗ ਰਵੇ, ਉਹ ਬਿਮਾਰੀਆਂ ਤੋਂ ਦੂਰ ਰਵੇ। ਔਰ ਇਨਫਰਟੀਲਿਟੀ ਅਗਰ ਕੋਈ ਫੇਸ ਕਰ ਰਿਹਾ ਹੈ, ਚਾਹੇ ਉਹ ਮੇਲ ਹੈ ਚਾਹੇ ਫੀਮੇਲ ਹੈ, ਤਾਂ ਤੁਸੀਂ ਆਪਣੇ ਲਾਈਫ ਸਟਾਈਲ ਨੂੰ ਬਦਲ ਕੇ ਤੇ ਇਸ ਤਰ੍ਹਾਂ ਦੇ ਆਯੁਰਵੈਦਿਕ ਇਲਾਜ ਦੇ ਨਾਲ ਆਪਣੀ ਜ਼ਿੰਦਗੀ ਵਿੱਚ ਢੇਰ ਸਾਰੀਆਂ ਖੁਸ਼ੀਆਂ ਲਿਆ ਸਕਦੇ ਹੋ। ਸੋ ਵੀਡੀਓ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ। ਕਮੈਂਟ ਸੈਕਸ਼ਨ ਵਿੱਚ ਵੀ ਆਪਣੇ ਵਿਚਾਰ, ਆਪਣੇ ਸੁਝਾਅ ਸਾਡੇ ਨਾਲ ਜ਼ਰੂਰ ਸਾਂਝੇ ਕਰਨਾ, ਜਾਂ ਫਿਰ ਮੇਰੀ ਈਮੇਲ ਆਈਡੀ ਹੈ ਜੀ health advice with Harjot Kaur at the rate gmail dot com, ਇਸ ਦੇ ਉੱਪਰ ਤੁਸੀਂ ਮੈਨੂੰ ਈਮੇਲ ਵੀ ਕਰ ਸਕਦੇ ਹੋ। ਪੇਜ ਨੂੰ ਹਾਲੇ ਤੱਕ ਫੋਲੋ ਨਹੀਂ ਕੀਤਾ ਹੈ ਤਾਂ ਫਟਾਫਟ ਫੋਲੋ ਕਰ ਲਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਦਿਓ। ਤੁਹਾਡੇ ਲਈ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਲੈ ਕੇ ਅਸੀਂ ਹਾਜ਼ਰ ਹੁੰਦੇ ਰਿਹਾ ਕਰਾਂਗੇ। ਤੁਸੀਂ ਵੀ ਆਪਣਾ ਪਿਆਰ ਇਸੇ ਤਰ੍ਹਾਂ ਬਣਾਈ ਰੱਖਣਾ। ਮਿਲਾਂਗੇ ਜਲਦੀ ਹੀ। ਫਿਲਹਾਲ ਹੀ ਮੈਨੂੰ ਯਾਨੀ ਕਿ ਹਰਜੋਤ ਕੌਰ ਨੂੰ ਦਿਓ ਜੀ ਇਜਾਜ਼ਤ। ਸਤਿ ਸ਼੍ਰੀ ਅਕਾਲ।